ਸੋ ਹੈਲੋ ਗਾਇਸ, ਕਿਵੇਂ ਤੁਸੀਂ? ਉਮੀਦ ਕਰਦੇ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। Thank you so much support ਕਰਨ ਲਈ ਤੇ ਪਲੀਜ਼ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਚੈਨਲ ਨੂੰ ਤੇ ਵੱਧ ਤੋਂ ਵੱਧ ਸਪੋਰਟ ਕਰੋ। ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਬਹੁਤ ਭੈਣਾਂ ਨੇ ਜਿਨ੍ਹਾਂ ਨੇ ਕਮੈਂਟ ਕੀਤੇ ਨੇ, ਉਹ ਮੈਂ ਲਾਸਟ ਤੇ ਉਹਨਾਂ ਦੇ ਨਾਮ ਬੋਲੂੰਗੀ। ਤੇ ਸੋ ਜੇ ਤੁਸੀਂ ਵੀ ਚਾਹੁੰਦੇ ਹੋ ਕਿ ਇਵੇਂ ਤੁਹਾਡੇ ਵੀ ਨਾਮ ਆਉਣ ਹੈ ਨਾ ਕਮੈਂਟਾਂ ਦੇ ਵਿੱਚ, ਤਾਂ ਤੁਸੀਂ ਪਲੀਜ਼ ਕਮੈਂਟ ਜਲਦੀ ਜਲਦੀ ਕਰਿਆ ਕਰੋ, ਵਾਚ ਕਰਕੇ ਹੀ ਵੀਡੀਓ ਦੇਖਿਆ ਕਰੋ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ ਨੇ, ਸੋ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ, ਕਿਉਂਕਿ ਤੁਸੀਂ ਕਮੈਂਟ ਕਰੋਗੇ ਤਾਂ ਹੀ ਤਾਂ ਪਤਾ ਚੱਲੇਗਾ ਸਾਡੀ ਵੀਡੀਓ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ ਨੇ। ਤੇ ਅੱਜ ਦੀ ਵੀਡੀਓ ਵੀ ਬਹੁਤ ਵਧੀਆ ਵਾ। ਸੋ ਆਟੇ ਦੀ ਰਿਕਾਰਡਿੰਗ ਤੁਹਾਨੂੰ ਆਪਾਂ ਅੱਜ ਵੀ ਦੱਸਾਂਗੇ ਕਿ ਆਟਾ ਜਿਹੜਾ ਹੁੰਦਾ ਹੈ ਹਨਾ, ਆਪਾਂ ਪਿਹਾ ਕੇ ਲਿਆਉਂਦੇ ਹਾਂ ਤੇ ਉਹਨੂੰ ਆਪਾਂ ਜ਼ਿਆਦਾ ਟਾਈਮ ਲਈ ਕਿਵੇਂ ਸਟੋਰ ਕਰਕੇ ਰੱਖ ਸਕਦੇ ਹਾਂ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਬਰਸਾਤਾਂ ਕਿਸੇ ਟਾਈਮ ਹੁੰਦੀਆਂ ਨੇ ਜਾਂ ਜ਼ਿਆਦਾ ਆਟਾ ਹੋ ਜਾਂਦਾ ਹੈ। ਜ਼ਿਆਦਾ ਆਟਾ ਆਪਾਂ ਪਿਹਾ ਲੈਂਦੇ ਹਾਂ ਤੇ ਉਹ ਆਪਾਂ ਡਰੰਮੀ ਦੇ ਵਿੱਚ ਹੈ ਨਾ ਪਾ ਦਿੰਦੇ ਹਾਂ ਤੇ ਸੁੰਡੀ ਵਗੈਰਾ ਲੱਗ ਜਾਂਦੀ ਆ। ਤੇ ਜਦੋਂ ਸੁੰਡੀ ਵਗੈਰਾ ਲੱਗ ਜਾਂਦੀ ਹੈ ਤਾਂ ਆਟਾ ਖੱਟਾ ਖੱਟਾ ਹੋ ਜਾਂਦਾ ਹੈ ਨਾ, ਤੇ ਸਮੈਲ ਵੀ ਮਾਰਨ ਡੈ ਪੈਂਦਾ ਹੈ, ਰੋਟੀ ਵੀ ਨਹੀਂ ਚੰਗੀ ਆਉਂਦੀ ਹੈਗੀ। ਜਿਹੜੀ ਰੋਟੀ ਬਣਾਉਂਦੇ ਹਾਂ ਤਾਂ ਫੁੱਲ ਜਾਂਦੀ ਹੈ ਹਨਾ। ਤੇ ਆਪਾਂ ਅੱਜ ਉਸ ਦੀ ਰਿਕਾਰਡਿੰਗ ਤੁਹਾਨੂੰ ਦੱਸਾਂਗੇ ਕਿ ਆਪਾਂ ਹਨਾ ਆਟੇ ਦੀ ਸਾਂਭ ਸੰਭਾਲ ਕਿਵੇਂ ਕਰ ਸਕਦੇ ਹਾਂ, ਤੇ ਉਹਦੇ ਬਾਰੇ ਅੱਜ ਤੁਹਾਨੂੰ ਆਪਾਂ ਨੌਲੇਜ ਦੇਵਾਂਗੇ। ਤੇ ਸੋ ਜੋ ਵੀ ਆਪਾਂ ਨੌਲੇਜ ਦਿੰਦੇ ਹਾਂ, ਖੁਦ ਤੇ ਹੀ ਪਹਿਲਾਂ ਆਪਾਂ ਖੁਦ ਯੂਜ਼ ਕਰਦੇ ਹਾਂ ਉਹ ਚੀਜ਼ਾਂ, ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ। ਤੇ ਸਾਡੀ ਵੀਡੀਓ ਜ਼ਰੂਰ ਸ਼ੇਅਰ ਕਰ ਦਿਆ ਕਰੋ ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਤੇ ਹੁਣ ਆਪਾਂ ਕਰਦੇ ਹਾਂ video start.
So guys, ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਆਟੇ ਨੂੰ ਕਿਵੇਂ ਸੁੰਡੀ ਸੁਸਰੀ ਤੋਂ ਬਚਾ ਕੇ ਰੱਖ ਸਕਦੇ ਹਾਂ। ਸੋ ਤੁਸੀਂ ਜਦੋਂ ਵੀ ਆਟਾ ਭਿਉਣਾ ਹੈ ਤਾਂ ਇੱਕ ਦਿਨ ਉਹਨੂੰ ਤੋੜੇ ਦੇ ਵਿੱਚ ਹੀ ਰਹਿਣ ਦੇਣਾ ਹੈ, ਦੂਜੇ ਦਿਨ ਤੁਸੀਂ ਆਟਾ ਪਾਉਣਾ ਹੈ, ਕਿਉਂਕਿ ਜਦੋਂ ਆਪਾਂ ਚੱਕੀ ਤੋਂ ਆਟਾ ਲਿਆਉਂਦੇ ਹਾਂ ਤਾਂ ਉਹ ਆਟਾ ਗਰਮ ਹੁੰਦਾ ਹੈ, ਇਸ ਕਰਕੇ ਆਪਾਂ ਜਲਦਬਾਜ਼ੀ 'ਚ ਆਟਾ ਪਾ ਦਿੰਦੇ ਹਾਂ ਅਤੇ ਉਹ ਸੁਸਰੀ ਸੁੰਡੀ ਲੱਗ ਜਾਂਦੀ ਹੈ। ਸੋ ਤੁਸੀਂ ਇੱਦਾਂ ਨਹੀਂ ਕਰਨਾ ਹੈਗਾ, ਇੱਕ ਦਿਨ ਉਹਨੂੰ ਆਟੇ ਨੂੰ ਇਵੇਂ ਹੀ ਰੱਖਣਾ ਹੈ, ਉਸ ਤੋਂ ਬਾਅਦ ਤੁਸੀਂ ਆਟਾ ਪਾਉਣਾ ਹੈ। ਅਤੇ ਆਟੇ ਨੂੰ ਸੁੰਡੀ ਸੁਸਰੀ ਤੋਂ ਬਚਾਉਣ ਲਈ ਤੁਸੀਂ ਕੀ ਕਰ ਸਕਦੇ ਹੋ? ਤੁਸੀਂ ਕਰ ਸਕਦੇ ਹੋ ਕਿ ਤੁਸੀਂ ਲੌਂਗ ਲੈ ਕੇ ਥੋੜ੍ਹੇ ਲੌਂਗ ਥੱਲੇ ਪਾ ਕੇ ਉਸ ਤੋਂ ਬਾਅਦ ਆਟਾ ਪਾਉਣਾ, ਫਿਰ ਥੋੜ੍ਹੇ ਜਿਹੇ ਲੌਂਗ ਉੱਪਰ ਪਾਉਣੇ ਆ। ਅਤੇ ਤੁਸੀਂ ਜੇ ਇਹ ਨਹੀਂ ਹੈਗੇ ਲੌਂਗ ਤਾਂ ਕੜ੍ਹੀ ਪੱਤਾ ਯੂਜ਼ ਕਰ ਸਕਦੇ ਹੋ। ਸੋ ਕੜ੍ਹੀ ਪੱਤੇ ਦੀ ਸਮੈਲ ਦੇ ਨਾਲ ਵੀ ਸੁਸਰੀ ਸੁੰਡੀ ਬਿਲਕੁਲ ਨਹੀਂ ਲੱਗਦੀ ਹੈਗੀ। ਸੋ ਜੇ ਇਵੇਂ ਕਰੋਗੇ ਤਾਂ ਬਿਲਕੁਲ ਵੀ ਸੁੰਡੀ ਸੁਸਰੀ ਨਹੀਂ ਲੱਗੇਗੀ। ਅਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਤੇ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਹੈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਦੱਸਿਓ ਜੀ। ਅਤੇ ਮੈਂ ਹੁਣ ਅਤੇ ਜਿਨ੍ਹਾਂ ਨੇ ਕਮੈਂਟ ਕੀਤੇ ਨੇ ਉਹਨਾਂ ਦੇ ਨਾਮ ਮੈਂ ਬੋਲਦੀ ਹਾਂ। ਪ੍ਰਭ ਦੀਦੀ ਆ ਅਤੇ ਲਾਈਫ ਸਟਾਈਲ ਵਾਲੇ ਪ੍ਰਭ ਦੀਦੀ ਆ, ਸੋਹਣੀ ਮੁੰਜਲ ਆ ਅਤੇ ਗੁਰਦੀਪ ਭੈਣ ਆ ਅਤੇ ਹੋਰ ਵੀ ਕਾਫੀ ਭੈਣਾਂ ਨੇ ਜਿਨ੍ਹਾਂ ਨੇ ਕਮੈਂਟ ਕੀਤੇ ਨੇ। ਜੇ ਤੁਸੀਂ ਵੀ ਚਾਹੁੰਦੇ ਹੋ ਤੁਹਾਡੇ ਨਾਮ ਆਉਣ ਕਮੈਂਟਾਂ ਦੇ ਵਿੱਚ, ਤਾਂ ਜਲਦੀ ਜਲਦੀ ਕਮੈਂਟ ਕਰੋ ਅਤੇ ਵਧੀਆ ਵਧੀਆ ਕਮੈਂਟ ਕਰੋ ਅਤੇ ਵੱਧ ਤੋਂ ਵੱਧ ਚੈਨਲ ਨੂੰ ਪਲੀਜ਼ ਸ਼ੇਅਰ ਕਰ ਦਿਆ ਕਰੋ ਤਾਂ ਕਿ ਆਉਣ ਵਾਲੀ ਨੂੰ ਵੀਡੀਓ ਨੋਟੀਫਿਕੇਸ਼ਨ ਸਾਰਿਆਂ ਨੂੰ ਮਿਲ ਜੇ। ਸੋ ਮਿਲਦੇ ਆਪਾਂ ਨੈਕਸਟ ਵੀਡੀਓ ਦੇ ਨਾਲ ਜੀ। Bye bye.